ਪਾਕਿਸਤਾਨੀ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਦੇ ਜੱਦੀ ਪਿੰਡ ਜਾਤੀ ਉਮਰਾ ਦੇ ਲੋਕ ਸ਼ਰੀਫ ਦੇ ਭਾਰਤ ਆਉਣ ਤੇ ਕਾਫੀ ਖੁਸ਼ ਨੇ। ਨਵਾਜ਼ ਸ਼ਰੀਫ ਦਾ ਜੱਦੀ ਪਿੰਡ ਪੰਜਾਬ ਦੇ ਸਰਹੱਦੀ ਜ਼ਿਲ੍ਹਾ ਤਰਨਤਾਰਨ ਵਿੱਚ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਮੋਦੀ ਦੀ ਪਹਿਲਕਦਮੀ ਦੋਵਾਂ ਦੇਸ਼ਾਂ 'ਚ ਫੈਲੀ ਕੁੜੱਤਣ ਨੂੰ ਦੂਰ ਕਰੇਗੀ ਅਤੇ ਉਹਨਾਂ ਨੂੰ ਉਮੀਦ ਹੈ ਕਿ ਸ਼ਰੀਫ ਜਲਦੀ ਹੀ ਉਹਨਾਂ ਦੇ ਪਿੰਡ ਵੀ ਆਉਣਗੇ। ਨਵਾਜ਼ ਸ਼ਰੀਫ ਛੱਬੀ ਮਈ ਨੂੰ ਮੋਦੀ ਦੇ ਸਹੁੰ ਚੁੱਕ ਸਮਾਗਮ ਵਿੱਚ ਸ਼ਿਰਕਤ ਕਰਨ ਵਾਸਤੇ ਭਾਰਤ ਆ ਰਹੇ ਨੇ।
ਮੋਦੀ ਜੀ ਸਾਡੇ ਜੋ ਪ੍ਰਧਾਨ ਮੰਤਰੀ ਆ, ਜਿਨ੍ਹਾਂ ਨੇ ਉਹਨਾਂ ਨੂੰ ਆਉਣ ਵਾਸਤੇ ਸੱਦਾ ਪੱਤਰ ਦਿੱਤਾ ਹੋਵੇ, ਬਹੁਤ ਵਧੀਆ ਕਿ ਇੱਕ ਸਦਭਾਵਨਾ ਦਾ ਸੱਦਾ ਪੱਤਰ ਦਿੱਤਾ, ਕਿਉਂਕਿ ਸਾਡੇ ਇਹ ਗਵਾਂਢ ਜਿਹੜਾ ਸਭ ਤੋਂ ਲੰਮਾ ਵਾ ਪਾਕਿਸਤਾਨ, ਤੇ ਇਹ ਗਵਾਂਢੀਆਂ ਦੇ ਨਾਲ ਜਿਹੜੀ ਆ ਸਦਾ ਹੀ ਜਿਹੜੀ ਆ ਏਕਤਾ ਰੱਖਣੀ ਚਾਹੀਦੀ ਆ। ਅਸੀਂ ਪਿੰਡ ਵਾਲਿਆਂ ਨੇ ਬਹੁਤ ਉਸ ਪਰਿਵਾਰ ਤੇ ਉਮੀਦਾਂ ਰੱਖੀਆਂ ਨੇ, ਕਿਉਂਕਿ ਉਹ ਪਰਿਵਾਰ ਉਹਨਾਂ ਦੇ ਜੱਦੀ ਪੁਰਖੀ ਪਿੰਡ ਜਿਹੜਾ ਵਾ ਉਹਨਾਂ ਦਾ ਵਾ, ਤੇ ਸਾਨੂੰ ਪੂਰੀ ਆਸ ਆ ਕਿ ਐਰਕਾ ਉਹ ਜੋ ਕਿ ਦਿੱਲੀ ਦੇ ਵਿੱਚ ਆ ਰਹੇ ਨੇ, ਅਗਲੇ ਸਮੇਂ ਦੇ ਵਿੱਚ ਜ਼ਰੂਰ ਉਹ ਇਸ ਪਿੰਡ ਦੀ ਫੇਰੀ ਰੱਖਣਗੇ।
ਛੱਬੀ ਮਈ ਯਾਨੀ ਕਿ ਕੱਲ੍ਹ ਨਰਿੰਦਰ ਮੋਦੀ ਦਾ ਸਹੁੰ ਚੁੱਕ ਸਮਾਗਮ ਹੈ, ਜਿਸ ਲਈ ਪਾਕਿਸਤਾਨੀ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਨੂੰ ਸੱਦਿਆ ਗਿਆ ਹੈ। ਇਸ ਤੋਂ ਪਹਿਲਾਂ ਪਾਕਿਸਤਾਨ ਨੇ ਇੱਕ ਸੌ ਇਕਵੰਜਾ ਭਾਰਤੀ ਮਛੇਰਿਆਂ ਨੂੰ ਰਿਹਾ ਕਰ ਦਿੱਤਾ। ਇਹ ਮਛੇਰੇ ਪਾਕਿਸਤਾਨ ਦੇ ਕਰਾਚੀ ਤੇ ਹੈਦਰਾਬਾਦ ਦੀਆਂ ਜੇਲ੍ਹਾਂ 'ਚ ਬੰਦ ਸਨ, ਜਿਨ੍ਹਾਂ 'ਚੋਂ ਜ਼ਿਆਦਾਤਰ ਮਛੇਰੇ ਗੁਜਰਾਤ ਦੇ ਨੇੜਲੇ ਇਲਾਕਿਆਂ ਦੇ ਨੇ। ਮਛੇਰਿਆਂ ਨੂੰ ਅਟਾਰੀ ਵਾਹਗਾ ਸਰਹੱਦ ਰਾਹੀਂ ਭਾਰਤ ਭੇਜਿਆ ਗਿਆ।
बहुत ठीक लग रहा है मेरे को, बहुत खुशी हो रही है। मेरी बीवी है, मेरे बच्चा है, मेरी अम्मा है, मेरी पापा है, सब सबको से मेरे भाई है, बहन है, वो बहुत खुश है, मैं भी खुश हूँ। बढ़िया अच्छा लग रहा है मेरे को, बहुत खुशी हो रही है कि सात महीने के बाद मैं घर जा रहा हूँ, फिर मैं हमारे मुल्क जा रहा हूँ हम लोग।